ਬਲਾਕ ਮਾਹਿਲਪੁਰ ਅਧੀਨ ਪੈਂਦੇ ਕਈ ਪਿੰਡਾਂ ਦੇ ਬਿਜਾਈ ਵਾਲੇ ਖੇਤਾਂ ਵਿੱਚੋਂ ਬਿਜਲੀ ਦੇ ਪੋਲ ਗੱਡਣ ਵਾਸਤੇ ਫਸਲਾਂ ਅਤੇ ਸਫੈਦੇ ਦੇ ਦਰਖਤਾਂ ਦਾ ਕਾਫੀ ਨੁਕਸਾਨ ਹੋ ਰਿਹਾ ਹੈ। ਪਿੰਡ ਗੰਧੋਵਾਲ ਦੇ ਪੀੜਤ ਕਿਸਾਨ ਲੰਬੜਦਾਰ ਸਾਹਿਬ ਸਿੰਘ ਨੇ ਦੱਸਿਆ ਕਿ ਸਰਕਾਰ ਵੱਲੋਂ ਸਾਨੂੰ ਕੋਈ ਵੀ ਨੋਟਿਸ ਨਹੀਂ ਆਇਆ ਅਤੇ ਨਾ ਹੀ ਸੰਬੰਧਿਤ ਮਹਿਕਮੇ ਨੇ ਸਾਡੇ ਨਾਲ ਕੋਈ ਗੱਲਬਾਤ ਕੀਤੀ ਹੈ। ਜਦੋਂ ਅਸੀਂ ਮਹਿਕਮੇ ਦੇ ਉੱਚ ਅਧਿਕਾਰੀਆਂ ਨਾਲ ਇਸ ਵਿਸ਼ੇ ਤੇ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸਾਡਾ ਸਾਰਾ ਮਹਿਕਮਾ ਕਿਸਾਨਾਂ ਦੇ ਨਾਲ ਹੈ, ਅਸੀਂ ਪੀੜਤ ਕਿਸਾਨਾਂ ਨਾਲ ਬੈਠ ਕੇ ਹਰ ਮਸਲੇ ਦਾ ਹੱਲ ਕਰਾਂਗੇ। ਮਾਹਿਲਪੁਰ ਤੋਂ ਸਫਰੀ ਦੀ ਰਿਪੋਰਟ। ਹਾਂਜੀ, ਅਸੀਂ ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਗੰਧੋਵਾਲ ਵਿੱਚ ਆਏ ਹਾਂ। ਇੱਥੇ ਦੇ ਕੁਝ ਲੋਕਾਂ ਨੇ ਜਿਹੜਾ ਸੀਗਾ ਉਹ ਸਾਨੂੰ ਕਿਹਾ ਕਿ ਤੁਸੀਂ ਆਓ, ਦੇਖੋ ਕਿ ਜਿਹੜੀ ਹੈਗੀ ਆ ਸਰਕਾਰ ਸਾਡਾ ਧੱਕਾ ਕਰ ਰਹੀ ਹੈ ਕਿ ਸਾਡੇ ਖੇਤਾਂ ਦੇ ਵਿੱਚ ਜਿਹੜੀਆਂ ਬਿਜਲੀ ਦੀਆਂ ਤਾਰਾਂ ਲਗਾਈਆਂ ਜਾ ਰਹੀਆਂ। ਅਸੀਂ ਔਖੇ ਨਹੀਂ ਉਹਨਾਂ ਤਾਰਾਂ ਤੋਂ। ਅਸਲੀ ਕਹਾਣੀ ਇਹ ਹੈਗੀ ਆ ਕਿ ਇਹ ਜਾਣ ਬੁੱਝ ਕੇ ਬੀਜੀ ਹੋਈ ਕਣਕ ਔਰ ਜਿਹੜੇ ਬੀਜੇ ਹੋਏ ਸਫੈਦੇ, ਜਿਨ੍ਹਾਂ ਦੀ ਕਾਫੀ ਉਮਰ ਹੋ ਚੁੱਕੀ ਹੈ ਸਫੈਦਿਆਂ ਦੀ, ਉਹਦੇ ਵਿੱਚ ਉਹ ਸਫੈਦੇ ਜਿਹੜੇ ਬੀਜ ਕੇ, ਮਤਲਬ ਕੱਟ ਕੇ ਉਹ ਤਾਰਾਂ ਲਗਾਈਆਂ ਜਾ ਰਹੀਆਂ। ਤੇ ਅਸੀਂ ਬੇਨਤੀ ਕਰ ਰਹੇ ਹਾਂ ਸਰਕਾਰ ਨੂੰ ਕਿ ਤਾਰਾਂ ਲਾਓ, ਕਮ ਸੇ ਕਮ ਜਿਹੜੀ ਸਾਡੀ ਕਿਸਾਨੀ ਹੈਗੀ ਆ, ਗਰੀਬ ਕਿਸਾਨੀ, ਛੋਟੇ ਛੋਟੇ ਖੇਤਾਂ ਦੀ ਕਿਸਾਨੀ ਜਿਹੜੀ ਹੈਗੀ ਆ, ਉਹਨੂੰ ਬਚਾਇਆ ਜਾਵੇ। ਇਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ? ਇਹ ਸਾਡੇ ਨਾਲ ਹੈ ਜੀ ਵਸਨੀਕ ਜਿਹੜੇ ਆਪਣੇ ਗੰਧੋਵਾਲ ਤੋਂ। ਹਾਂ ਸਰ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀਆਂ ਵੀ ਇਹ ਤਾਰਾਂ ਨਿਕਲ ਰਹੀਆਂ ਆ, ਇਹ ਸਾਡੀ ਕਿਸਾਨੀ ਨੂੰ ਤਬਾਹ ਕਰ ਰਹੀਆਂ। ਮਸਲਾ ਇਹ ਹੈ ਕਿ ਨਾ ਤਾਂ ਸਾਡਾ ਝੋਨਾ ਲਾਣ ਜੋਗੇ ਆ, ਨਾ ਅਸੀਂ ਕਣਕ ਲਾਣ ਜੋਗੇ ਆ। ਲਾਣੇ ਤਾਂ ਅਸੀਂ ਦਰਖਤ ਹੈ, ਸਰਕਾਰ ਵੀ ਕਹਿ ਰਹੀ ਤੁਸੀਂ ਦਰਖਤ ਲਾਓ। ਹੁਣ ਇਹ ਬਿਜਲੀ ਦੀਆਂ ਤਾਰਾਂ ਕੱਢ ਰਹੇ ਉੱਪਰ ਦੀ, ਉਹਦੇ ਨਾਲ ਲੱਖਾਂ ਕਰੋੜਾਂ ਰੁਪਈਆਂ ਦੇ ਦਰਖਤ ਕੱਟ ਹੋ ਰਹੇ ਆ।
ਅਸੀਂ ਤੁਹਾਨੂੰ ਪੁੱਛਣਾ ਚਾਹਾਂਗੇ ਕਿ ਜਿਹੜੀਆਂ ਇਹ ਤਾਰਾਂ ਕੱਢ ਰਹੇ ਆ, ਇਹ ਮਤਲਬ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਤਾਰਾਂ ਇੱਥੋਂ ਕੱਢਣ ਲੱਗੇ ਆ?
ਸਾਨੂੰ ਇਹਦੇ ਬਾਰੇ ਕੋਈ ਨਹੀਂ ਸੀਗਾ। ਇੱਥੇ ਇੱਕ ਬੰਦੇ ਜਿਹੜੇ ਟੋਆ ਪੱਟਣ ਆਏ, ਸਾਨੂੰ ਕਹਿੰਦੇ ਜੀ ਅਸੀਂ ਤੁਹਾਡੀ ਇਹਨਾਂ ਪਿੰਡ ਦੀ ਜ਼ਮੀਨ ਦੇ ਵਿੱਚ ਟੋਏ ਪੱਟਣੇ ਆ। ਟੋਏ ਪੱਟਣ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਇਹ ਕਾਹਦੇ ਪੱਟਣੇ ਆ, ਕਹਿੰਦੇ ਜੀ ਇੱਥੇ ਤਾਰਾਂ ਨਿਕਲਣੀਆਂ। ਅਸੀਂ ਕਿਹਾ ਵੀ ਸਾਨੂੰ ਤਾਂ ਇਹਦੇ ਬਾਰੇ ਕੋਈ ਨੋਟਿਸ ਹੀ ਨਹੀਂ ਦਿੱਤਾ ਗਿਆ, ਕੋਈ ਸਰਕਾਰ ਨੇ ਸਾਨੂੰ ਕੋਈ ਦੱਸਿਆ ਹੀ ਨਹੀਂ ਵੀ ਅਸੀਂ ਇੱਧਰ ਦੀ ਤਾਰਾਂ ਕੱਢਣੀਆਂ ਆ ਜਾਂ ਕੋਈ ਗੱਲਬਾਤ ਨਹੀਂ। ਉਹ ਸਾਨੂੰ ਉਲਟਾ ਇਹ ਕਹਿੰਦੇ ਆ ਕਿ ਨਹੀਂ, ਅਸੀਂ ਇਹ ਜ਼ਬਰਦਸਤੀ ਕੱਢਾਂਗੇ, ਦੋ ਪੁਲਿਸ ਦੇ ਬੰਦੇ ਲਿਆਵਾਂਗੇ ਨਾਲ। ਠੀਕ ਤਾਰਾਂ ਲਿਆ ਰਹੇ ਆ ਮਾਲਪੁਰ ਫੀਡਰ ਤੋਂ। ਮਾਲਪੁਰ ਫੀਡਰ ਤੋਂ ਲਿਆ ਕੇ ਇਹ ਕੁਝ ਪਿੰਡਾਂ ਵਿੱਚ ਹੀ ਲਿਆ ਰਹੇ ਆ, ਜਿੱਦਾਂ ਕਿ ਡੰਡੇਵਾਲ ਹੈ ਗਿਆ, ਟੂਟਮਜਾਰਾ ਹੋ ਗਿਆ, ਵੱਡੋਆਣ ਸੁੱਲਾਪੁਰ ਹੋ ਗਿਆ, ਗੰਧੋਵਾਲ, ਜੀਨਪੁਰ, ਭਾਤਪੁਰ, ਬਾਇਆ ਜੱਸੋਵਾਲ ਜਾ ਕੇ ਇਹਨਾਂ ਨੇ ਬੰਦ ਕਰਨੀਆਂ। ਅਸੀਂ ਇਹ ਕਹਿੰਦੇ ਵੀ ਇਹ ਜਿਹੜੀਆਂ ਤਾਰਾਂ ਕਹਿੰਦੇ ਅਸੀਂ ਲਾਣੀਆਂ ਹੈਗੀਆਂ ਆ, ਰੇਲਵੇ ਲਾਈਨ ਨੂੰ ਜੋੜਨੇ ਉਹ ਤੇ ਟ੍ਰੇਨ ਨੂੰ ਚਲਾਉਣਾ ਆ। ਉਹਦੇ ਲਈ ਇਦਾਂ ਆ ਵੀ ਜਿਹੜਾ ਇੱਕ ਫੀਡਰ ਦਦਿਆਲ ਫੀਡਰ ਆ ਪੱਤੀ ਸੂਰਾ ਸਿੰਘ, ਉਹ ਬਿਲਕੁਲ ਰੇਲਵੇ ਲਾਈਨ ਤੋਂ 1.5 ਕਿੱਲੇ ਦੀ ਦੂਰੀ ਤੇ ਆ, ਉੱਥੋਂ ਜੋੜ ਲੈਣ, ਜਾਂ ਫਿਰ ਜੇਜੋ ਫੀਡਰ ਹੈ, ਉਹਨੂੰ ਜੋੜ ਲੈਣ।
ਅਸੀਂ ਇੱਥੇ ਦਰਖਤਾਂ ਦੀ ਖੇਤੀ ਕਰਦੇ ਹਾਂ ਤੇ ਇੱਥੇ ਪਾਣੀ ਦਾ ਸਾਧਨ ਸਾਡੇ ਕੋਲ ਕੋਈ ਨਹੀਂ ਹੈਗਾ, ਕਿਉਂਕਿ ਸਾਡੇ ਕੋਲ ਇੱਕ ਇੱਕ ਦੋ ਦੋ ਕਿੱਲਾ ਜ਼ਮੀਨ ਇੱਥੇ, ਤੇ ਜਿਹਦੇ ਵਿੱਚ ਅਸੀਂ ਸਫੈਦੇ ਲਾ ਕੇ ਆਪਣੀ ਰੋਜੀ ਰੋਟੀ ਕਮਾਉਂਦੇ ਹਾਂ। ਤੇ ਇਹ ਸਰਕਾਰ ਸਾਡੇ ਨਾਲ ਹੁਣ ਧੱਕਾ ਕਰਕੇ ਇੱਥੇ ਖੇਤਾਂ ਦੇ ਬਿਲਕੁਲ ਸੈਂਟਰ ਦੇ ਵਿੱਚ ਖੰਭੇ ਲਾ ਰਹੀ ਆ, ਜਦ ਕਿ ਇਹਨਾਂ ਨੂੰ ਸਾਈਡ ਤੇ ਕਰਨਾ ਚਾਹੀਦਾ ਹੈ। ਜੱਸੋਵਾਲ ਇਹਨਾਂ ਨੂੰ ਨੇੜੇ ਪੈਂਦਾ ਆ, ਇਹ ਜੀਨਪੁਰ ਵਿੱਚ ਦੀ ਘੁਮਾ ਕੇ ਲੈ ਕੇ ਜਾ ਰਹੇ ਨੇ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਇਹ ਚਾਹੁੰਦੇ ਹਾਂ ਸਰਕਾਰ ਕੋਲੋਂ ਕਿ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ ਤੇ ਸਾਡੇ ਜਿੰਨੇ ਵੀ ਦਰਖਤ ਹੈ ਉਹਨਾਂ ਨੂੰ ਬਚਾਇਆ ਜਾਵੇ ਤੇ ਅਸੀਂ ਇਹਦੇ ਬਦਲੇ ਆਪਣਾ ਸੰਘਰਸ਼ ਕਰਾਂਗੇ।
ਜੀ।
ਇਹ ਕਹਿੰਦਾ ਜੀ ਮੇਰੇ ਖੇਤ 'ਚ ਜੀ ਡੇਢ ਖੇਤ ਆ ਜੀ, ਉਹਦੇ ਵਿੱਚ ਇੱਕ ਖੰਭਾ ਲੱਗਦਾ ਪਿਆ ਜੀ। ਮੈਂ ਇਹਨਾਂ ਨੂੰ ਪੁੱਛਿਆ ਜੀ, ਮੈਂ ਇਹਨਾਂ ਨੂੰ ਕਿਹਾ ਸੀ ਜੀ, ਮੈਂ ਕਿਹਾ ਜੀ ਇਹ ਕਿੱਦਾਂ ਲਾਉਂਦੇ? ਕਹਿੰਦੇ ਜੀ ਇਹ ਸਰਕਾਰੀ ਆਉਂਦੇ ਜੀ ਬੰਦੇ ਜੀ। ਉਹ ਮੈਨੂੰ ਜੇਈ ਆਇਆ ਸੀ, ਜੇਈ ਕਹਿੰਦਾ ਜੀ ਤੁਸੀਂ ਜੇ ਨਹੀਂ ਲੱਗਣ ਦੇਵਾਂਗੇ, ਅਸੀਂ ਪੁਲਿਸ ਵਾਲੇ ਲੈ ਕੇ ਆਵਾਂਗੇ ਜੀ ਦੋ ਬੰਦੇ। ਕਹਿੰਦਾ ਜੀ ਦੋ ਬੰਦੇ ਲੈ ਕੇ ਆਣਗੇ, ਤੁਹਾਡੇ ਕੋਲ ਖੰਭਾ ਖੜਾ ਕੇ ਜਾਵਾਂਗੇ ਜੀ।
ਤੇ ਫਿਰ ਤੁਹਾਨੂੰ ਕੋਈ ਨੋਟਿਸ ਨਹੀਂ ਆਇਆ ਇਹਦੇ ਬਾਰੇ ਵਿੱਚ? ਤੁਹਾਡੇ ਕੋਈ ਗੱਲਬਾਤ, ਕੋਈ ਕੁਛ ਲੈਣ ਦੇਣ ਬਾਰੇ ਕੁਛ ਨਹੀਂ?
ਕੋਈ ਨੋਟਿਸ ਨਹੀਂ ਆਇਆ ਜੀ, ਕੁਝ ਨਹੀਂ ਦੱਸਿਆ ਜੀ ਕਿਸੇ ਨੇ, ਕੋਈ ਲੈਣ ਦੇਣ ਵਾਲੇ ਕੁਝ ਨਹੀਂ ਹੋਇਆ ਜੀ।
ਓਕੇ।